ਬੈਂਸ ਦਾ ਵਿਵਾਦ ਜਿਹੜਾ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਮਾਤਾ ਚਰਨ ਕੌਰ ਦੇ ਵੱਲੋਂ ਵੱਡੇ ਇਲਜ਼ਾਮ ਬੰਟੀ ਬੈਂਸ ਦੇ ਉੱਤੇ ਲਗਾਏ ਜਾਂਦੇ ਨੇ, ਪੋਸਟ ਪਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਬੰਟੀ ਬੈਂਸ ਜਿਹੜੇ ਨੇ ਲਾਈਵ ਹੋ ਕੇ ਇਹਨਾਂ ਇਲਜ਼ਾਮਾਂ ਦੇ ਉੱਤੇ ਆਪਣੀ ਸਫਾਈ ਦਿੰਦੇ ਨਜ਼ਰ ਆਏ ਨੇ। ਵੱਡੇ ਸਬੂਤ ਜਿਹੜੇ ਨੇ ਬੰਟੀ ਬੈਂਸ ਲੈ ਕੇ ਆਏ ਨੇ। ਲਗਾਤਾਰ ਪੋਸਟ ਵਾਰ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬੰਟੀ ਬੈਂਸ ਦੇ ਵੱਲੋਂ ਸਬੂਤ ਕੱਢ ਲਏ ਗਏ ਨੇ ਅਤੇ ਪੂਰੇ ਸਬੂਤ ਜਿਹੜੇ ਨੇ ਉਹ ਫੇਸਬੁੱਕ ਦੇ ਉੱਤੇ ਸਾਂਝੇ ਕਰ ਦਿੱਤੇ ਗਏ ਨੇ। ਜੋ ਜੋ ਇਲਜ਼ਾਮ ਜਿਹੜੇ ਨੇ ਬੰਟੀ ਬੈਂਸ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਲਗਾਏ ਗਏ, ਉਸ ਉੱਤੇ ਹੁਣ ਸਫਾਈ ਜਿਹੜੀ ਹੈ ਉਹ ਬੰਟੀ ਬੈਂਸ ਦੇ ਵੱਲੋਂ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਜਿਹੜੀ ਹੈ ਉਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬੰਟੀ ਬੈਂਸ ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਮਾਨਸਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਦੇ ਵੀ ਨਜ਼ਰ ਆਏ। ਬੀਤੇ ਦਿਨੀ ਖਬਰ ਇਹ ਵੀ ਸਾਹਮਣੇ ਆਈ ਸੀ ਕਿ ਕਿਤੇ ਨਾ ਕਿਤੇ ਬੰਟੀ ਬੈਂਸ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵੱਧ ਸਕਦੀਆਂ ਨੇ, ਕਿਉਂਕਿ ਐਸਐਸਪੀ ਦਫ਼ਤਰ ਤੋਂ ਐਕਸ਼ਨ ਦੇ ਹੁਕਮ ਜਿਹੜੇ ਨੇ ਜਾਰੀ ਹੋ ਗਏ ਨੇ। ਤੇ ਹੁਣ ਇਹਨਾਂ ਦੇ ਵਿਚਕਾਰ ਬੰਟੀ ਬੈਂਸ ਦਾ ਵੱਡਾ ਬਿਆਨ ਸਾਹਮਣੇ ਆ ਗਿਆ, ਜਿਸ ਦੇ ਵਿੱਚ ਉਹ ਵੱਡੇ ਸਬੂਤ ਜਿਹੜੇ ਨੇ ਨਸ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਲੱਗੇ ਹੋਏ ਇਲਜ਼ਾਮਾਂ ਨੂੰ ਜਿਹੜਾ ਆ ਉਹ ਬੇਬੁਨਿਆਦ ਦੱਸਿਆ ਜਾ ਰਿਹਾ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਤੁਹਾਨੂੰ ਦੱਸ ਦਿੰਨੇ ਆ ਕਿ ਬੰਟੀ ਬੈਂਸ ਦੇ ਉੱਤੇ ਮਾਤਾ ਚਰਨ ਕੌਰ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ। ਇਲਜ਼ਾਮਾਂ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਕਿਹਾ ਗਿਆ ਕਿ ਕੰਟਰੈਕਟ ਪੇਪਰ ਜਿਹੜੇ ਨੇ ਉਹ ਬੰਟੀ ਬੈਂਸ ਉਹਨਾਂ ਦੇ ਕੋਲ ਲੈ ਕੇ ਆਏ ਸੀ। ਜਦੋਂ ਮੂਸੇਵਾਲਾ ਦੀ ਮੌਤ ਹੋਈ ਸੀ, ਉਸ ਤੋਂ ਸਿਰਫ 4 ਦਿਨ ਬਾਅਦ ਬੰਟੀ ਬੈਂਸ ਨੇ ਉਹਨਾਂ ਤੋਂ ਪੇਪਰ ਸਾਈਨ ਕਰਵਾਏ ਸੀ, ਜਦੋਂ ਸਾਡੀ ਸੁੱਧ-ਬੁੱਧ ਵੀ ਨਹੀਂ ਸੀ। ਆਖਰ ਇੰਨੀ ਜਲਦੀ ਕਿਉਂ ਕੀਤੀ ਗਈ? ਇਹਨਾਂ ਗੱਲਾਂ ਦਾ ਜਵਾਬ ਜਿਹੜਾ ਬੰਟੀ ਬੈਂਸ ਤੋਂ ਮੰਗਿਆ ਗਿਆ ਸੀ। ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਪੋਸਟ ਜਿਹੜੀ ਹੈ ਮਾਤਾ ਚਰਨ ਕੌਰ ਦੇ ਵੱਲੋਂ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਸੀ ਤੇ ਹੁਣ ਉਹਨਾਂ ਨੇ ਕਿਹਾ ਕਿ ਭਰੋਸੇ ਦੇ ਵਿੱਚ ਲੈ ਕੇ ਸਾਡੇ ਤੋਂ ਜਿਹੜੇ ਆ ਉਹ ਸਾਈਨ ਕਰਵਾਏ ਗਏ ਸੀ। ਇਹ ਕੰਟਰੈਕਟ ਜਿਹੜਾ ਉਹ ਸਾਈਨ ਕਰਵਾਇਆ ਗਿਆ ਸੀ। ਕਰੋੜਾਂ ਕਰੋੜਾਂ ਰੁਪਏ ਦਾ ਜਿਹੜਾ ਮਾਮਲਾ ਹੈ। ਚਰਨ ਕੌਰ ਨੇ ਬੰਟੀ ਨੂੰ ਪੁੱਛਿਆ ਕਿ ਐਗਰੀਮੈਂਟ ਦੀ ਇੰਨੀ ਜਲਦੀ ਕਿਉਂ ਸੀ, ਤਾਂ ਇਸ ਦਾ ਜਵਾਬ ਜਿਹੜਾ ਉਹ ਬੰਟੀ ਬੈਂਸ ਦੇ ਵੱਲੋਂ ਦਿੱਤਾ ਗਿਆ। ਹਾਲਾਂਕਿ ਜੇਕਰ ਮਾਤਾ ਚਰਨ ਕੌਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੋ ਸ਼ਬੀਬ ਮੋਮਿਨ ਹੈ, ਜਿਹੜਾ ਵਨ ਡਾਇਰੈਕਟਰ ਦਾ ਜਿਹੜਾ ਮਾਲਕ ਹੈ ਸ਼ਬੀਰ ਮੋਮਿਨ, ਉਸ ਨੂੰ ਅਸੀਂ 2025 ਤੋਂ ਜਾਣਦੇ ਹਾਂ, ਪਰ ਬੰਟੀ ਬੈਂਸ ਨੇ ਕੁਝ ਅਜਿਹੇ ਸਬੂਤ ਜਿਹੜੇ ਨੇ ਉਹ ਇਕੱਤਰ ਕੀਤੇ ਨੇ ਤੇ ਹੁਣ ਨਸ਼ਰ ਵੀ ਕਰ ਦਿੱਤੇ ਨੇ, ਜਿਸ ਦੇ ਵਿੱਚ ਪਰਿਵਾਰ ਜਿਹੜਾ ਬੜੇ ਲੰਮੇ ਸਮੇਂ ਤੋਂ ਸ਼ਬੀਰ ਮੋਮਿਨ ਦੇ ਜਿਹੜਾ ਆ ਕੰਟੈਕਟ ਦੇ ਵਿੱਚ ਸੀਗਾ। ਤਾਂ ਵੱਡੇ ਸਵਾਲ ਜਿਹੜੇ ਨੇ ਉਹ ਬੰਟੀ ਬੈਂਸ ਦੇ ਵੱਲੋਂ ਮੂਸੇਵਾਲੇ ਦੇ ਪਰਿਵਾਰ ਦੇ ਉੱਤੇ ਖੜੇ ਕੀਤੇ ਗਏ ਨੇ। ਬੰਟੀ ਬੈਂਸ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਉਸਨੇ ਵੀ ਗੱਲ ਦਾ ਜ਼ਿਕਰ ਕੀਤਾ ਹੈ ਕਿ ਬੰਟੀ ਬੈਂਸ ਅਤੇ ਉਸ ਦੀ ਕੰਪਨੀ ਦੇ ਬੰਦੇ ਅਤੇ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਅਸੀਂ ਸਾਰੇ ਇਕੱਠੇ ਬੈਠ ਕੇ ਇਸ ਮਸਲੇ ਦਾ ਹੱਲ ਕਰ ਸਕਦੇ ਹਾਂ। ਇਕੱਠੇ ਲਾਈਵ ਹੋ ਕੇ ਇੱਕ ਦੂਸਰੇ ਤੇ ਇਲਜ਼ਾਮ ਲਗਾਉਣ ਦੀ ਬਜਾਏ ਬੈਠ ਕੇ ਗੱਲਬਾਤ ਕਰਦੇ ਹਾਂ ਤੇ ਇਸ ਦਾ ਨਿਪਟਾਰਾ ਕਰਨਾ ਚਾਹੀਦਾ ਹੈ। ਤਾਂ ਇੱਕ ਬੇਨਤੀ ਜਿਹੜੀ ਹੈ ਬੰਟੀ ਬੈਂਸ ਦੇ ਵੱਲੋਂ ਕੀਤੀ ਗਈ ਹੈ। ਇੱਕ ਵੀਡੀਓ ਜਾਰੀ ਕਰਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬੰਟੀ ਬੈਂਸ ਤੇ ਮਾਤਾ ਚਰਨ ਕੌਰ ਹੋਣਾਂ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਕੁ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾਂ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ। ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਬੰਟੀ ਬੈਂਸ ਤੇ।